ਲਓ ਜੀ ਦੋਸਤੋ, ਲਹੌਰ ਦੀ ਸਵੇਰ ਦੇ ਵਿੱਚ ਸੂਰਜ ਚੜ੍ਹਿਆ ਸਵੇਰੇ ਸਵੇਰੇ। ਹੋਟਲ ਦੀ ਖਿੜਕੀ ਦੇ ਵਿੱਚੋਂ ਜਦੋਂ ਪਰਦਾ ਪਰੇ ਕੀਤਾ ਤਾਂ ਸਾਹਮਣੇ ਦੇਖਿਆ ਕਿ ਚੜ੍ਹਦੇ ਪੰਜਾਬ ਵਾਲੇ ਪਾਸਿਓਂ ਸੂਰਜ ਨੇ ਝਾਤੀ ਮਾਰੀ। ਥੋੜ੍ਹੀ ਥੋੜ੍ਹੀ ਧੁੰਦ ਵੀ ਹੈ। ਵੈਸੇ ਸਾਡੇ ਲਈ ਤਾਂ ਇਹ ਇਮੋਸ਼ਨਲ ਪਲ ਹੈ ਕਿ ਮਿੱਟੀ ਧੁੰਦ ਜਗ ਜੰਨ ਚ ਉਹ ਵਾਲੀ ਗੱਲ ਹੈ। ਗੁਰਪੁਰਬ ਹੁਣੇ ਲੰਘ ਕੇ ਹਟਿਆ, ਗੁਰਪੁਰਬ ਦੇ ਦਿਨ ਚੱਲਦੇ ਨੇ ਤੇ ਸਵੇਰ ਦੀ ਕੁਛ ਇਸ ਤਰ੍ਹਾਂ ਸ਼ੁਰੂਆਤ ਹੋਈ ਲਾਹੌਰ ਸ਼ਹਿਰ ਦੇ ਉੱਤੋਂ। ਵਾਹ ਜੀ ਵਾਹ, ਕਿਆ ਬਾਤ ਹੈ। ਮੇਰੇ ਨੈਣ ਤਰਸਦੇ ਰਹਿੰਦੇ ਨੇ ਨਨਕਾਣਾ ਦੇਖਣ ਨੂੰ। ਗੁਰੂ ਜੀ, ਮੇਰੇ ਨੈਣ ਤਰਸਦੇ ਰਹਿੰਦੇ ਨੇ ਨਨਕਾਣਾ ਦੇਖਣ ਨੂੰ। ਇਹ ਅੱਗੇ ਅਸੀਂ ਗੀਤਾਂ 'ਚ ਹੀ ਗੱਲਾਂ ਸੁਣਿਆ ਕਰਦੇ ਸੀਗੇ। ਇਹ ਉਹ ਲਾਹੌਰ ਸ਼ਹਿਰ ਹੈ ਜਿਹਦੀਆਂ ਅਸੀਂ ਗੀਤਾਂ 'ਚ ਗੱਲਾਂ ਜਾਂ ਲੋਕ ਕਥਾਵਾਂ ਵਿੱਚ ਗੱਲਾਂ ਸੁਣਦੇ ਰਹੇ ਹਾਂ ਕਿ ਲਾਹੌਰ ਸ਼ਹਿਰ ਇੱਦਾਂ ਦਾ, ਇੱਦਾਂ ਦਾ। ਬਸ ਹੁਣ ਤਿਆਰ ਹੋ ਕੇ ਨਿਕਲਾਂਗੇ ਤੇ ਦੇਖਾਂਗੇ ਲਾਹੌਰ ਸ਼ਹਿਰ ਘੁੰਮ ਕੇ, ਕਿ ਇੱਥੋਂ ਦਾ ਪਿੰਡ ਦੇਖਾਂਗੇ। ਵਾਹ ਜੀ ਵਾਹ, ਕਿਆ ਬਾਤ ਹੈ ਜੀ। ਅਜੇ ਥੋੜ੍ਹੀ ਥੋੜ੍ਹੀ ਟ੍ਰੈਫਿਕ ਸ਼ੁਰੂ ਹੋਈ ਹੈ, ਸਵੇਰੇ ਸਵੇਰ ਦਾ ਟਾਈਮ ਹੈ। ਬਹੁਤ ਮਿਹਰਬਾਨੀ ਜੀ, ਸ਼ੁਕਰੀਆ ਤੁਹਾਡਾ। ਮੈਨੂੰ ਲੱਗਿਆ ਕਿ ਇਹ ਕਲਿੱਪ ਤੁਹਾਡੇ ਨਾਲ ਸਾਂਝਾ ਕਰਨਾ ਚਾਹੀਦਾ ਹੈ। Thank you, ਮਿਹਰਬਾਨੀ, ਸ਼ੁਕਰੀਆ।